ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸੀਗਾ ਜੀ ਸਰਦਾਰ ਜੀ ਦਾ ਜਨਮ ਦਿਨ ਅਤੇ ਅਸੀਂ ਜਨਮ ਦਿਨ ਵਾਸਤੇ ਅਸੀਂ ਸਾਂਝੇ ਘਰ 'ਚ ਪਹੁੰਚੇ। ਸਾਰਿਆਂ ਨੇ ਫੋਟੋਆਂ ਕਰਵਾਈਆਂ ਅਤੇ ਸਾਰਿਆਂ ਨੇ ਅਸੀਂ ਇੰਜੋਏ ਕੀਤਾ ਜੀ। ਪਹਿਲਾਂ ਅਸੀਂ ਜਾ ਕੇ ਝੂਲੇ ਲਏ। ਬਾਣੀ ਸਭ ਤੋਂ ਪਹਿਲਾਂ ਕਹਿੰਦੀ ਮੈਂ ਜਾ ਕੇ ਪਹਿਲਾਂ, ਇਹਨੂੰ ਤਾਂ ਸਾਰਿਆਂ ਤੋਂ ਪਹਿਲਾਂ ਝੂਲੇ ਦਿਖ ਜਾਂਦੇ ਨੇ, ਕਹਿੰਦੀ ਮੈਨੂੰ ਝੂਲੇ ਲੈਣੇ ਬਸ, ਉਹਨੂੰ ਹੋਰ ਕੁਛ ਨਹੀਂ ਦਿਖਦਾ। ਸਾਰੇ ਬੱਚੇ ਬਹੁਤ ਜਾਣੇ ਉੱਥੇ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਫੈਮਲੀਆਂ ਨੂੰ ਲੈ ਕੇ ਪਹੁੰਚੇ ਹੋਏ ਸੀਗੇ। ਇਹਨਾਂ ਨੇ ਆਪਣੇ ਘਰ ਦਾ ਉੱਥੇ ਉਸ ਜਗ੍ਹਾ ਦਾ ਨਾਮ ਸਾਂਝਾ ਘਰ ਰੱਖਿਆ ਹੋਇਆ ਜੀ ਅਤੇ ਬਹੁਤ ਵਧੀਆ ਸ਼ਾਂਤਮਈ ਜਗ੍ਹਾ, ਬਹੁਤ ਵਧੀਆ ਸ਼ਾਂਤਮਈ ਅਤੇ ਮਾਹੌਲ ਆ ਅਤੇ ਨਹਿਰ ਦੇ ਕੰਢੇ 'ਤੇ ਬਣਿਆ ਹੋਇਆ ਜੀ। ਬਹੁਤ ਵਧੀਆ ਲੱਗਿਆ ਸਾਨੂੰ। ਉਸ ਤੋਂ ਬਾਅਦ ਜਿਹੜੀ ਉੱਥੇ ਜਗ੍ਹਾ ਬਣੀ, ਸਾਰੀ ਜਗ੍ਹਾ ਦੇਖਿਆ ਅਤੇ ਦੇਸੀ ਤਰੀਕੇ ਨਾਲ ਉੱਥੇ ਹਾਰੇ ਦੀ ਲੱਸੀ ਤਿਆਰ ਹੁੰਦੀ ਹੈ ਜੀ। ਉਹ ਆਪਣੇ ਸਾਗ, ਮੱਕੀ ਦੀ ਰੋਟੀ ਅਤੇ ਤੌੜੀ ਦੀ ਦਾਲ ਬਣਦੀ। ਅਸੀਂ ਉਹ ਜਗ੍ਹਾ ਸਾਰੀ ਦੇਖੀਆਂ ਅਤੇ ਅਸੀਂ ਉੱਥੇ ਫੋਟੋ ਵੀ ਕਰਵਾਈ ਅਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ।
ਵੀਡੀਓ ਬਣਾ।
ਇਹਨਾਂ ਨੇ ਬਹੁਤ ਵਧੀਆ ਦੇਸੀ ਢੰਗ ਨਾਲ ਸਾਰਾ ਕੁਛ ਇੱਥੇ ਤਿਆਰ ਹੁੰਦਾ ਜੀ। ਬਹੁਤ ਵਧੀਆ ਮਾਹੌਲ ਆ। ਇਹ ਵੀਰ ਜੀ ਢੰਡਿਆਂ ਦੇ ਨੇ ਜੀ। ਇਹਨਾਂ ਨੇ ਆਪਣਾ ਬਾਹਰੋਂ ਆ ਕੇ ਇੱਥੇ ਆਪਣਾ ਸਾਂਝਾ ਘਰ ਤਿਆਰ ਕੀਤਾ।
ਇੱਧਰ ਇਹਨਾਂ ਦਾ ਖਾਣ ਪੀਣ ਦਾ ਏ, ਇੱਧਰ ਝੁੱਲੇ ਨੇ,
ਅਤੇ ਸਾਨੂੰ ਸਾਰੇ ਅਸੀਂ ਘੁੰਮ ਕੇ ਦੇਖਿਆ ਉੱਥੇ ਛੋਟਾ ਜਿਹਾ ਪੂਲ ਵੀ ਬਣਿਆ ਹੋਇਆ ਬੱਚਿਆਂ ਦੇ ਨਹਾਉਣ ਵਾਸਤੇ ਅਤੇ ਬਹੁਤ ਵਧੀਆ ਮਾਹੌਲ ਆ ਅਤੇ ਇੱਧਰ ਬਾਣੀ ਪੂਰਾ ਇੰਜੋਏ ਕਰ ਰਹੀ ਆ।
ਇੱਧਰ ਅੱਗੇ ਜਾ ਕੇ ਦੇਖਦੇ ਆ। ਉਹ ਬਾਣੀ ਹੁਣੀ ਅੱਗੇ ਚਲੇ ਗਏ, ਪਾਪਾ ਹੁਣੀ ਅੱਗੇ ਚਲੇ ਗਏ ਸਾਰੇ ਜਾਣੇ। ਹਾਂਜੀ, ਉਹ ਅੱਗੇ ਹੋਰ ਕੀ ਆ? ਅ- ਅੱਗੇ ਹੋਰ ਕੀ ਆ? ਗੱਡੀ ਏਦਾਂ ਘੁੰਮਦੀ ਹੋਣੀ ਉੱਪਰ ਜੀ। ਆਹ ਬਣੇ ਹੋਏ ਨੇ ਘਰ ਉਹਦੇ ਬੈਂਤ ਦੇ। ਹਾਂਜੀ ਹਾਂ, ਝੂਲੇ ਲੈਣੇ ਚਲੋ।
ਅਤੇ ਇੱਥੇ ਸਾਨੂੰ ਭੈਣ ਜੀ ਮਿਲ ਗਏ, ਗੁਰਪ੍ਰੀਤ ਕੌਰ ਭੰਗੂ, ਜਿਹੜੇ ਫਿਲਮਾਂ 'ਚ ਕੰਮ ਕਰਦੇ ਨੇ। ਸਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਉਹਨਾਂ ਦਾ ਸਾਨੂੰ ਮਿਲ ਕੇ। ਅਤੇ ਫਿਰ ਇਸ ਤੋਂ ਉਸ ਤੋਂ ਬਾਅਦ ਅਸੀਂ ਰੋਟੀ ਖਾਧੀ ਅਤੇ ਰੋਟੀ ਖਾਣ ਤੋਂ ਬਾਅਦ ਅਸੀਂ ਬਾਹਰ ਇੱਥੇ ਇਹਨਾਂ ਨੇ ਆਪਣੇ ਇਹ ਖਰਗੋਸ਼ ਰੱਖੇ ਹੋਏ ਨੇ, ਬੱਤਖਾਂ ਰੱਖੀਆਂ ਨੇ, ਚਿੜੀਆਂ ਰੱਖੀਆਂ, ਬਹੁਤ ਸੋਹਣਾ ਛੋਟਾ ਜਿਹਾ ਚਿੜੀਆ ਘਰ ਵੀ ਬਣਾਇਆ ਹੋਇਆ ਅਤੇ ਬਹੁਤ ਵਧੀਆ ਲੱਗਿਆ ਬਹੁਤ। ਤੁਸੀਂ ਵੀ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਜ਼ਰੂਰ ਇੰਜੋਏ ਕਰਾਇਓ ਜੀ, ਲੈ ਕੇ ਆਇਓ ਆਪਣੇ ਫੈਮਲੀਆਂ ਨੂੰ, ਜ਼ਰੂਰ ਆਇਓ। ਬਹੁਤ ਵਧੀਆ ਮਾਹੌਲ ਆ ਛਾਪਲੇ।
ਹੂੰ।
ਅਤੇ ਅਸੀਂ ਅੱਠ ਕੁ ਵਜੇ ਗਏ ਸੀਗੇ ਅਤੇ ਸਾਢੇ ਨੌ ਬੰਦ ਕਰ ਦਿੰਦੇ ਨੇ। ਅਸੀਂ ਬਹੁਤ ਪਹਿਲਾਂ ਸਾਨੂੰ ਪਹਿਲਾਂ ਹੀ ਅਸੀਂ ਲੇਟ ਹੋ ਗਏ ਸੀਗੇ, ਤਾਂ ਕਰਕੇ ਥੋੜ੍ਹਾ ਚਿਰ ਸਾਨੂੰ ਰੁਕਣਾ ਪਿਆ ਉੱਥੇ। ਅਤੇ ਫਿਰ ਅਸੀਂ ਦੁਬਾਰਾ ਵੀ ਜਾ ਕੇ ਆਵਾਂਗੇ, ਵੀਡੀਓ ਬਣਾਵਾਂਗੇ। ਉਸ ਤੋਂ ਬਾਅਦ ਅਸੀਂ ਫਿਰ ਘਰ ਆ ਗਏ ਅਤੇ ਸਾਨੂੰ ਬਹੁਤ ਵਧੀਆ ਲੱਗ ਜੀ ਲੱਗਿਆ ਜੀ ਸਾਡਾ ਉੱਥੇ। ਅਤੇ ਤੁਸੀਂ ਵੀ ਜ਼ਰੂਰ ਜਾਇਓ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਸਬਸਕ੍ਰਾਈਬ ਕਰ ਲਓ ਜੀ ਚੈਨਲ ਨੂੰ ਜ਼ਰੂਰ। ਅਤੇ ਤੁਸੀਂ ਵੀ ਜ਼ਰੂਰ ਪਹੁੰਚ ਕੇ ਅਤੇ ਸਾਂਝੇ ਘਰ 'ਚ ਜ਼ਰੂਰ ਪਹੁੰਚਿਓ ਜੀ ਅਤੇ ਇੰਜੋਏ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।